ਵਾਹ ਸ਼ੈਰੀ ਕਲਸੀ ਵਾਹ, ਤੇਰੇ ਵਰਗਾ ਕੋਈ ਲੀਡਰ ਨਹੀਂ ਜੰਮਿਆ ਬਟਾਲੇ ਵਿੱਚ।
ਸਾਡੇ ਸ਼ੈਰੀ ਕਲਸੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਜੀ। ਪੂਰੇ ਪੰਜਾਬ 'ਚ ਉਹਨਾਂ ਦੀਆਂ ਪੂਰੀਆਂ ਚਰਤ ਹੈ ਜੀ।
ਇੱਕ ਨੌਜਵਾਨ ਸੱਤਰ ਸਾਲਾਂ ਦੀ ਜਿਹੜੀ ਸਿਆਸਤ ਬਟਾਲੇ ਦੀ, ਉਹਦੇ ਤੇ ਭਾਰੂ ਪੈ ਗਿਆ ਤਿੰਨਾਂ ਸਾਲਾਂ ਦੇ ਵਿੱਚ।
ਸਾਡੇ ਬਟਾਲੇ 'ਚ ਤੇ ਬੱਚੇ ਬੱਚੇ ਦੀ ਜ਼ਬਾਨ ਤੇ ਸ਼ੈਰੀ ਸ਼ੈਰੀ ਹੈ ਜੀ।
ਸ਼ੈਰੀ ਕਲਸੀ ਤੇਰਾ ਕੋਈ ਤੋੜ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹਰਾਉਣਾ ਜਿਹੜਾ ਦੂਜੀਆਂ ਪਾਰਟੀਆਂ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਵੇਗਾ। ਬਹੁਤ ਵੱਡੀ ਲੀਡ ਨਾਲ ਉਹ ਇੱਥੋਂ ਜਿੱਤ ਕੇ ਤੇ ਦੁਬਾਰਾ ਵਿਧਾਨ ਸਭਾ 'ਚ ਜਾਣਗੇ।
ਸਾਡੇ ਐਮਐਲਏ ਸਾਹਿਬ ਮਿਲੇ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ, ਸ਼ਹਿਰ ਦੀ ਨਕਸ਼ ਨੁਹਾਰ ਬਿਲਕੁਲ ਬਦਲ ਦਿੱਤੀ।
ਐਮਐਲਏ ਸਾਡੇ ਬੱਚਿਆਂ ਵਰਗਾ ਜੀ, ਉਹ ਕੋਲ ਜਦੋਂ ਮਰਜ਼ੀ ਕੰਮ ਕਰਵਾ ਸਕਦੇ ਅਸੀਂ, ਕੋਈ ਗੱਲ ਹੀ ਨਹੀਂ, ਜਦੋਂ ਮਰਜ਼ੀ ਅਸੀਂ ਜਾ ਕੇ ਦਫ਼ਤਰ ਮਿਲ ਸਕਦੇ ਹਾਂ।
ਕਿਸੇ ਪਾਰਟੀ ਨੇ ਇੰਨਾ ਨਹੀਂ ਕਦੀ ਕੀਤਾ ਜਿੰਨਾ ਇਹਨੇ ਤਿੰਨਾਂ ਚੌਂ ਸਾਲਾਂ ਦੇ ਵਿੱਚ ਵਿੱਚ ਕਰਤਾ ਵਾ, ਔਰ ਆਪਾਂ ਚਾਹੁੰਦੇ ਆ ਆਉਣ ਵਾਲੇ ਟਾਈਮ ਤੇ ਇਹੋ ਹੀ ਸਾਡਾ ਐਮਐਲਏ ਰਹਿਣਾ ਚਾਹੀਦਾ।
ਇਹਨਾਂ ਵਰਗੇ ਐਮਐਲਏ ਭਾਜੀ ਕੋਈ ਮੁੜ ਕੇ ਕਿਤੇ ਲੱਭਣੇ ਨਹੀਂ ਹੈਗੇ ਜੀ, ਇੰਨੇ ਵਧੀਆ ਪਰਸਨ ਹੈਗੇ ਜੀ।
ਸ਼ੈਰੀ ਕਲਸੀ ਜੀ ਅੱਜ ਕੱਲ੍ਹ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਜੀ। ਬੱਚੇ ਬੱਚੇ ਦੇ ਮੂੰਹ ਦੇ ਉੱਤੇ ਤੇ ਸ਼ੈਰੀ ਕਲਸੀ ਹੈ ਜੀ ਇਸ ਵੇਲੇ।
ਮਿੱਤਰੋ, ਇੱਕ ਗੱਲ ਤੇ ਹੁਣ ਤੁਹਾਨੂੰ ਮੰਨਣੀ ਪਏਗੀ, ਭਾਵੇਂ ਘੜੀ ਮੰਨ ਲਿਓ ਤੇ ਭਾਵੇਂ ਪਲ ਮੰਨ ਲਿਓ, ਭਾਵੇਂ ਅੱਜ ਮੰਨ ਲਿਓ ਤੇ ਭਾਵੇਂ ਕੱਲ੍ਹ ਮੰਨ ਲਿਓ, ਗੱਲ ਇੱਕ ਤੁਹਾਨੂੰ ਹੁਣ ਮੰਨਣੀ ਹੀ ਪੈਣੀ ਜੇ। ਬਟਾਲੇ ਦੀ ਜਿਹੜੀ ਸਿਆਸਤ ਜੇ ਨਾ, ਇਹ ਸਾਰੀ ਨਸੀਬਾਂ ਦੀ ਖੇਡ ਹੈ, ਮੁਕੱਦਰਾਂ ਦੀ ਖੇਡ ਹੈ। ਪਿੱਛੇ ਜਿਹੇ ਇੱਕ ਗਾਣਾ ਸੀ ਨਾ ਕਿ ਲੇਖ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ। ਸੋ ਕਈ ਸਿਆਸੀ ਲੀਡਰ ਨੇ ਜਿਨ੍ਹਾਂ ਦੇ ਲੇਖਾਂ ਦੇ ਵਿੱਚ ਕੱਚੀ ਪੈਨਸਲ ਨਾਲ ਸਿਆਸਤ ਲਿਖ ਛੱਡੀ ਹੈ, ਉਹ ਕਦੀ ਮਿਟ ਜਾਂਦੀ ਹੈ, ਕਦੀ ਦਿਸ ਪੈਂਦੀ ਹੈ। ਪਰ ਉਹਦੇ ਤੋਂ ਇਲਾਵਾ ਅਗਰ ਇੱਕ ਐਸਾ ਲੀਡਰ ਵੀ ਦੇਖੀਏ ਨਾ, ਤੇ ਕਹਿੰਦੇ ਨੇ ਕਿ ਉਹਦੇ ਲੇਖ ਜਿਹੜੇ ਨੇ ਰੱਬ ਨੇ ਨਾ, ਸਿਆਸੀ ਲੇਖ ਸੋਨੇ ਦੀ ਪੈਨਸਲ ਨਾਲ ਹੀ ਲਿਖ ਦਿੱਤੇ ਨੇ। ਸੋ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਕਿ ਹਲਕੇ ਬਟਾਲੇ ਦੇ ਵਿੱਚ ਉਹ ਕਿਹੜਾ ਲੀਡਰ ਹੈ ਜਿਹਦੇ ਲੇਖ ਰੱਬ ਨੇ ਸੋਨੇ ਦੀ ਪੈਨਸਲ ਨਾਲ ਲਿਖ ਦਿੱਤੇ ਨੇ। ਕਾਂਗਰਸ, ਅਕਾਲੀ, ਬੀਜੇਪੀ ਤੇ ਭਾਵੇਂ ਕੋਈ ਹੋਰ ਸਿਆਸੀ ਧਿਰ ਕਿਉਂ ਨਾ ਹੋਵੇ, ਪਰ ਇਹਨਾਂ ਵਿੱਚ ਕਿਸੇ ਕੋਲ ਵੀ ਕੋਈ ਚਰਚਿਤ ਚਿਹਰਾ ਨਾ ਹੋਣ ਕਰਕੇ, ਕਿਉਂਕਿ ਚਰਚਿਤ ਚਿਹਰਾ ਅੱਗੇ ਲੈ ਕੇ ਨਹੀਂ ਆ ਰਹੇ, ਇਹ ਨਾ ਹੋਣ ਕਰਕੇ ਹਲਕਾ ਬਟਾਲਾ 'ਚ ਸਾਰਿਆਂ ਦੀ ਜ਼ੁਬਾਨ ਤੇ ਇੱਕੋ ਹੀ ਨਾਮ ਚੜ੍ਹਦਾ ਜਾ ਰਿਹਾ, ਉਹ ਹੈ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ। ਜੇ ਵਿਰੋਧੀ ਸਿਆਸੀ ਧਿਰਾਂ ਆਪਣੇ ਚਿਹਰਿਆਂ ਨਾਲ ਮੈਦਾਨ 'ਚ ਜਲਦੀ ਨਾ ਉਤਰੀਆਂ ਤਾਂ ਸ਼ੈਰੀ ਕਲਸੀ ਨਾਲ ਦੋ ਹਜ਼ਾਰ ਸਤਾਈ ਦੀ ਟੱਕਰ ਜਰਾ ਔਖੀ ਹੋ ਸਕਦੀ ਹੈ। ਲੋਕਤੰਤਰ ਦਾ ਫਤਵਾ ਇੱਕ ਪਾਸੜ ਵੀ ਹੋ ਸਕਦਾ ਹੈ, ਭਾਵੇਂ ਟੈਂਪੂ ਵਾਲਾ ਹੈ, ਭਾਵੇਂ ਆਟੋ ਵਾਲਾ ਹੈ, ਕੋਈ ਵਰਕਸ਼ਾਪ ਵਾਲਾ ਹੈ, ਚਾਹੇ ਕੋਈ ਵੀਰ ਦੁਕਾਨਦਾਰ ਹੈ ਜਾਂ ਆਮ ਰਾਹਗੀਰ ਹੈ। ਜਦੋਂ ਅਸੀਂ ਇਹਨਾਂ ਦੀ ਸਿਆਸੀ ਨਬਜ ਚੈੱਕ ਕੀਤੀ ਤਾਂ ਤੁਸੀਂ ਵੀ ਵੇਖ ਕੇ ਹੈਰਾਨ ਹੋ ਜਾਓਗੇ ਕਿ ਇੱਕੋ ਹੀ ਨਾਮ ਨੇ ਹਰ ਪਾਸੇ ਤਹਿਲਕਾ ਮਚਾਇਆ ਹੋਇਆ ਏ।
ਜੇ ਨਹੀਂ ਯਕੀਨ ਨਾ ਤਾਂ ਆ ਹੁਣ ਤੁਸੀਂ ਵੀ ਸਿਆਸੀ ਸ਼ੂਗਰ ਚੈੱਕ ਜ਼ਰੂਰ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਸ ਵੇਲੇ ਸਿਆਸਤ ਦੇ ਵਿੱਚ ਕਿਹਦੀ ਸ਼ੂਗਰ ਬੜੀ ਹਾਈ ਲੈਵਲ ਤੇ ਹੈ ਤੇ ਕਿਹਦੀ ਸ਼ੂਗਰ ਕਾਫੀ ਡਾਊਨ ਜਾ ਰਹੀ ਹੈ।
ਮੈਂ ਬਲਬੀਰ ਸਿੰਘ ਬਿੱਟੂ ਆਪਣੇ ਹਲਕੇ ਦੇ ਨੌਜਵਾਨ ਅਗਾਂਹ ਵਧੂ ਲੀਡਰ ਤੇ ਐਮਐਲਏ ਬਟਾਲਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਕੰਮ ਬਟਾਲੇ ਦੀ ਧਰਤੀ ਤੇ ਅੱਜ ਤੋਂ ਪਿਛਲੇ ਸੱਤਰ ਸਾਲਾਂ ਵਿੱਚ ਨਹੀਂ ਹੋ ਸਕਿਆ, ਉਹ ਕੰਮ ਉਹਨਾਂ ਨੇ ਆਪਣੀ ਟੈਨਿਓਰ ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ ਕੰਪਲੀਟ ਕਰਕੇ ਅੱਜ ਬਟਾਲਾ ਦੇ ਲੋਕਾਂ ਦੇ ਸਪੁਰਦ ਕਰਨ ਵਾਸਤੇ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਰ ਕਮਲਾਂ ਨਾਲ ਤਹਿਸੀਲ ਕੰਪਲੈਕਸ ਦਾ ਉਦਘਾਟਨ ਜਿਹੜਾ ਉਹ ਅੱਜ ਕਰਕੇ ਤੇ ਬਟਾਲੇ ਦੇ ਲੋਕਾਂ ਨੂੰ ਸਪੁਰਦ ਕਰਨ ਜਾ ਰਹੇ ਨੇ। ਜਦੋਂ ਬਟਾਲੇ ਦੇ ਲੋਕ ਇੱਕ ਹੀ ਛੱਤ ਦੇ ਥੱਲੇ ਆ ਕੇ ਆਪਣੇ ਸਾਰੇ ਕੰਮ ਜਿਹੜੇ ਆ ਰੋਜ਼ਮਰਾ ਦੀ ਜ਼ਿੰਦਗੀ ਦੇ ਤਹਿਸੀਲ ਕੰਪਲੈਕਸ ਤੇ ਕੰਮ ਕਰਾਉਣਗੇ ਤੇ ਹਰ ਇੱਕ ਦੇ ਮੂੰਹੋਂ ਇੱਕੋ ਹੀ ਗੱਲ ਨਿਕਲਣੀ ਆ, ਵਾਹ ਸ਼ੈਰੀ ਕਲਸੀ ਵਾਹ, ਤੇਰੇ ਵਰਗਾ ਕੋਈ ਲੀਡਰ ਨਹੀਂ ਜੰਮਿਆ ਬਟਾਲੇ ਵਿੱਚ। ਇੱਕ ਨੌਜਵਾਨ ਸੱਤਰ ਸਾਲਾਂ ਦੀ ਜਿਹੜੀ ਸਿਆਸਤ ਬਟਾਲੇ ਦੀ ਉਹਦੇ ਤੇ ਭਾਰੂ ਪੈ ਗਿਆ ਤਿੰਨਾਂ ਸਾਲਾਂ ਦੇ ਵਿੱਚ, ਇਹਦਾ ਕੋਈ ਤੋੜ ਨਹੀਂ। ਸਰਦਾਰ ਅਮਨ ਸਿੰਘ ਸਿੰਘ ਸ਼ੈਰੀ ਕਲਸੀ, ਤੇਰਾ ਕੋਈ ਤੋੜ ਨਹੀਂ। ਔਰ ਬਟਾਲਾ ਦਾ ਬੱਚਾ ਬੱਚਾ, ਆਵਾਮ ਸਾਰੇ, ਮੇਰੇ ਭੈਣ ਭਰਾ ਬਜ਼ੁਰਗ ਸਾਰੇ ਹੀ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਦੀ ਪਿੱਠ ਤੇ ਚਟਾਨ ਵਾਂਗ ਖੜੇ ਨੇ। ਜਦੋਂ ਮੇਅਰ ਆਮ ਆਦਮੀ ਪਾਰਟੀ ਦਾ ਬਟਾਲੇ ਦਾ ਬਣ ਜਾਵੇਗਾ, ਇਸ ਤੋਂ ਵੀ ਚਾਰ ਗੁਣਾ ਹੋਰ ਮਿਹਨਤ ਕਰਕੇ ਉਹ ਬਟਾਲੇ ਵਾਸਤੇ ਪੈਸੇ ਲਿਆ ਕੇ ਬਟਾਲੇ ਦੀ ਨੁਹਾਰ ਨੂੰ ਬਦਲ ਦੇਣਗੇ। ਬਟਾਲਾ ਹਲਕਾ ਇੱਕ ਇਹੋ ਜਿਹਾ ਹਲਕਾ ਬਣਾ ਦੇਣਗੇ ਕਿ ਪੂਰੇ ਪੰਜਾਬ ਦੇ ਵਿੱਚੋਂ ਨੰਬਰ ਇੱਕ ਹਲਕਾ ਜੇ ਗਿਣਿਆ ਜਾਇਆ ਕਰੇਗਾ ਤੇ ਉਹ ਬਟਾਲਾ ਹਲਕਾ ਜਿਹਨੇ ਗਿਣਿਆ ਜਾਇਆ ਕਰਾ। ਇਹ ਸਿਰਫ ਤੇ ਸਿਰਫ ਬਦੌਲਤ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਸ਼ੀਰਵਾਦ ਨਾਲ ਸਾਡਾ ਐਨਰਜੈਟਿਕ ਐਮਐਲਏ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਨੂੰ ਇਹ ਸਾਰਾ ਸਿਲਾ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹਰਾਉਣਾ ਜਿਹੜਾ ਦੂਜੀਆਂ ਪਾਰਟੀਆਂ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਵੇਗਾ। ਬਹੁਤ ਵੱਡੀ ਲੀਡ ਨਾਲ ਉਹ ਇੱਥੋਂ ਜਿੱਤ ਕੇ ਤੇ ਦੁਬਾਰਾ ਵਿਧਾਨ ਸਭਾ 'ਚ ਜਾਣਗੇ।
ਮੈਂ ਅਜੇ ਕੁਮਾਰ ਜੀ, ਮੈਂ ਆਮ ਆਦਮੀ ਪਾਰਟੀ ਗਾਂਧੀ ਨਗਰ ਕੈਂਪ ਤੋਂ ਵਰਕਰ ਹਾਂ ਜੀ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਸ਼ੈਰੀ ਕਲਸੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਜੀ। ਪੂਰੇ ਪੰਜਾਬ 'ਚ ਉਹਨਾਂ ਦੀਆਂ ਪੂਰੀਆਂ ਚਰਤ ਹੈ ਜੀ। ਸਾਡੇ ਬਟਾਲੇ 'ਚ ਤੇ ਬੱਚੇ ਬੱਚੇ ਦੀ ਜ਼ਬਾਨ ਤੇ ਸ਼ੈਰੀ ਸ਼ੈਰੀ ਹੈ ਜੀ। ਉਹ ਉਹਨਾਂ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਸ਼ੈਰੀ ਸ਼ੈਰੀ ਹੋ ਰਿਹਾ ਜੀ, ਬਿਲਕੁਲ ਸ਼ੈਰੀ ਸ਼ੈਰੀ ਹੋਏਗਾ ਤੇ ਆਉਣ ਵਾਲੇ ਟਾਈਮ ਤੇ ਵੀ ਆਪਾਂ ਬਿਲਕੁਲ ਇਦਾਂ ਹੀ ਕਾਮਯਾਬ ਹੋਣਗੇ ਸਾਡੇ ਨੇਤਾ ਜੀ ਸ਼ੈਰੀ ਕਲਸੀ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰ ਸਿੰਘ ਏਐਮਟੀ ਇੰਜੀਨੀਅਰਸ ਬਟਾਲਾ ਤੋਂ।
ਧੰਨਵਾਦ ਕਰਦਾ ਸਾਡੇ ਐਮਐਲਏ ਸਰਦਾਰ ਅ, ਕਲਸੀ ਜੀ ਦਾ। ਅਸੀਂ ਕਦੀ ਸਿਆਸਤ ਦੇ ਵਿੱਚ ਕਦੀ ਪੈਰ ਨਹੀਂ ਰੱਖਿਆ, ਨਾ ਕਦੀ ਸਿਆਸਤ ਦੇ ਵੱਲ ਵੇਖਿਆ ਸੀਗਾ, ਕਿਉਂਕਿ ਪਹਿਲੇ ਨਾ ਤੇ ਸਾਨੂੰ ਕੋਈ ਵਧੀਆ ਨੇਤਾ ਮਿਲੇ, ਪਰ ਇਹ ਜਿਹੜੇ ਹੁਣ ਇਸ ਵੇਲੇ ਸਾਡੇ ਐਮਐਲਏ ਸਾਹਿਬ ਮਿਲੇ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਸ਼ਹਿਰ ਦੀ ਨਕਸ਼ ਨੁਹਾਰ ਬਿਲਕੁਲ ਬਦਲ ਦਿੱਤੀ। ਗਲੀਆਂ, ਨਾਲੀਆਂ, ਇੰਡਸਟਰੀ, ਹਰ ਚੀਜ਼ ਦੇ ਵਿੱਚ ਬਿਲਕੁਲ ਵਧੀਆ ਤਰੀਕੇ ਨਾਲ ਇਹ ਕਾਰਗੁਜ਼ਾਰੀ ਕਰ ਰਹੇ ਨੇ।
ਸਰਕਾਰ ਬਹੁਤ ਵਧੀਆ ਕੰਮ ਕਰਨ ਡਈ ਆ।
ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡੇ ਕਲਸੀ ਸਾਹਿਬ ਸਾਡੇ ਬਹੁਤ ਵਧੀਆ ਨੇਤਾ ਨੇ। ਰੱਬ ਇਹਨਾਂ ਦੀ ਬਹੁਤ ਜ਼ਿਆਦਾ ਤਰੱਕੀ ਕਰੇ, ਅੱਗੇ ਵੀ ਸਾਨੂੰ ਮਿਲਦੇ ਰਹਿਣ ਦਾ ਮੌਕਾ ਮਿਲੇ। ਐਮਐਲ ਸਾਡੇ ਬੱਚਿਆਂ ਵਰਗਾ ਜੀ, ਉਹ ਕੋਲ ਜਦੋਂ ਮਰਜ਼ੀ ਕੰਮ ਕਰਵਾ ਸਕਦੇ ਅਸੀਂ, ਕੋਈ ਗੱਲ ਹੀ ਨਹੀਂ ਹੈ। ਜਦੋਂ ਮਰਜ਼ੀ ਅਸੀਂ ਜਾ ਕੇ ਦਫ਼ਤਰ ਮਿਲ ਸਕਦੇ ਹਾਂ।
ਮਿਲਦੇ ਆ, ਖੁਦ ਹੀ ਮਿਲਦੇ ਆ।
ਖੁਦ ਆਪ ਮਿਲਦੇ ਆ।
ਐਮਐਲਏ ਸ਼ੈਰੀ ਕਲਸੀ ਬਹੁਤ ਵਧੀਆ ਐਮਐਲਏ ਹੈ ਜੀ, ਬਹੁਤ ਵਧੀਆ ਬੰਦਾ ਹੈ। ਬਟਾਲੇ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਹੈ ਕਿ ਬਟਾਲੇ ਦਾ ਐਮਐਲਏ ਸ਼ੈਰੀ ਕਲਸੀ ਕਿੰਨਾ ਕੁ ਵਧੀਆ, ਹਰ ਕੰਮ ਵਧੀਆ ਕਰ ਰਿਹਾ, ਸੜਕਾਂ ਵਧੀਆ, ਹਰ ਚੀਜ਼ ਵਧੀਆ, ਚੌਂਕ ਵਧੀਆ ਬਣਾਤੇ ਆ। ਕਿਸੇ ਪਾਰਟੀ ਨੇ ਇੰਨਾ ਨਹੀਂ ਕਦੀ ਕੀਤਾ ਜਿੰਨਾ ਇਹਨੇ ਤਿੰਨਾਂ ਚੌਂ ਸਾਲਾਂ ਦੇ ਵਿੱਚ ਵਿੱਚ ਕਰਤਾ ਵਾ। ਔਰ ਆਪਾਂ ਚਾਹੁੰਦੇ ਆ ਆਉਣ ਵਾਲੇ ਟਾਈਮ ਤੇ ਇਹੋ ਹੀ ਸਾਡਾ ਐਮਐਲਏ ਰਹਿਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੋਮ ਮਹਿਰਾ ਜੀ। ਤੇ ਸ਼ੈਰੀ ਕਲਸੀ ਹੋਣਾ ਬਾਰੇ ਜਿੰਨੀ ਤਾਰੀਫ ਕਰੀ ਘੱਟ ਹੈ ਜੀ। ਪਿਛਲੀਆਂ ਸਰਕਾਰਾਂ ਦਾ ਕੰਮ ਇਹੋ ਜਿਹਨਾਂ ਸੱਤਰ ਸਾਲ ਹੋ ਗਏ ਆ ਤੇ ਐਤਕੀ ਜਿਹੜੇ ਤਿੰਨ ਸਾਲ ਹੋ ਗਏ ਇਹਨਾਂ ਦੇ ਕੰਮ ਇੱਕੋ ਜੀ। ਐਮਐਲਏ ਸਾਹਿਬ ਸਰ ਜੀ ਬਹੁਤ ਹੀ ਵਧੀਆ ਬੰਦੇ ਨੇ, ਇੱਕ ਤੇ ਬਹੁਤ ਹੀ ਵਧੀਆ ਪਰਸਨ ਨੇ, ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ, ਹਰ ਇੱਕ ਦੀ ਗੱਲ ਸੁਣਦੇ ਆ, ਹਰ ਇੱਕ ਨੂੰ ਆਪਣਾ ਭੈਣ ਭਰਾ ਸਮਝਦੇ ਨੇ। ਇਹਨਾਂ ਵਰਗੇ ਐਮਐਲਏ ਭਾਜੀ ਕੋਈ ਮੁੜ ਕੇ ਕਿਤੇ ਲੱਭਣੇ ਨਹੀਂ ਹੈਗੇ ਜੀ, ਇੰਨੇ ਵਧੀਆ ਪਰਸਨ ਹੈਗੇ ਜੀ।
ਸ਼ੈਰੀ ਕਲਸੀ ਜੀ ਅੱਜ ਕੱਲ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਜੀ। ਬੱਚੇ ਬੱਚੇ ਦੇ ਮੂੰਹ ਦੇ ਉੱਤੇ ਤੇ ਸ਼ੈਰੀ ਕਲਸੀ ਆ ਜੀ ਇਸ ਵੇਲੇ। ਬਾਕੀ ਸ਼ੈਰੀ ਕਲਸੀ ਨੂੰ ਅੱਧੀ ਰਾਤ ਵੀ ਫੋਨ ਕਰ ਲਈਏ ਤੇ ਫੋਨ ਚੱਕਦੇ ਆ, ਤੇ ਸ਼ੈਰੀ ਕਲਸੀ ਐਮਐਲਏ ਸਾਹਿਬ ਕਹਿਣ ਦੀ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਆਪ ਹੀ ਅਸੀਂ ਕਲਸੀ ਸਾਹਿਬ ਕਹਿ ਰਹੀਏ, ਸ਼ੈਰੀ ਜੀ ਕਹਿ ਰਹੀਏ, ਤੇ ਉਹ ਉਦਾਂ ਹੀ ਵਿਚਰਦੇ ਆ ਜਿੱਦਾਂ ਮਤਲਬ ਕਿ ਆਪਣੇ ਕਲੋਜ਼ ਫਰੈਂਡ ਵਗੈਰਾ, ਜੋ ਜਿਹੜਾ ਮਰਜ਼ੀ ਫੋਨ ਕਰਦੇ ਉਹਨਾਂ ਨੇ ਆਪਣੇ ਵਾਂਗੂ ਵਿਚਰਨਾ ਹੈ ਜੀ। ਅੱਜ ਜੀ ਜਿਹੜਾ ਤਹਿਸੀਲ ਦਾ ਉਦਘਾਟਨ ਹੋਣ ਜਾ ਰਿਹਾ ਵਾ, ਤਹਿਸੀਲਦਾਰ, ਪਟਵਾਰੀ, ਜੋ ਵੀ ਸਾਰੇ ਕੰਮ ਸਾਡੇ ਇੱਕੋ ਜਗ੍ਹਾ ਹੋਣੇ ਆ। ਇਹ ਵਧੀਆ ਕੰਮ ਕੀਤਾ ਸ਼ੈਰੀ ਕਲਸੀ ਜੀ ਨੇ, ਤੇ ਬਾਕੀ ਅੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਸਾਨੂੰ ਇੱਥੇ ਲਾਗੇ ਹੀ ਸਾਰਾ ਕੁਝ ਇੱਕੋ ਜਗ੍ਹਾ ਹੀ ਮਿਲ ਜਾਇਆ ਕਰਨਾ ਵਾ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ।